ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurbinder Singh Bajwa, ਮੁੱਖ ਸੇਵਾਦਾਰ, ਯੰਗ ਇਨੋਵੇਟਿਵ ਫਾਰਮਰ ਗਰੁੱਪ। ਅੱਜ 12 ਨਵੰਬਰ 2025 ਦਾ ਦਿਨ ਤੇ ਮੇਰੇ ਨਾਲ ਸਾਡੇ ਗਰੁੱਪ ਦਾ ਕੋਰ ਕਮੇਟੀ ਦਾ ਮੈਂਬਰ, ਬਹੁਤ ਹੀ ਹੀਰਾ ਵਿਗਿਆਨੀ, ਮੌਸਮ ਵਿਗਿਆਨੀ ਤੇ ਜ਼ਹਿਰ ਮੁਕਤ ਖੇਤੀ ਦਾ ਚੈਂਪੀਅਨ ਸਰਦਾਰ ਰਾਜਵੀਰ ਥਿੰਦ, ਜਿਹਦੇ ਤੁਸੀਂ ਫੋਰਕਾਸਟਾਂ ਤੇ ਲੇਖ ਮੇਰੇ ਪੇਜ ਤੇ ਆਮ ਤੁਸੀਂ ਦੇਖਦੇ ਹੋਵੋਗੇ। ਕੈਮਰੇ ਦੇ ਪਿੱਛੇ ਸਾਡਾ ਕੋਰ ਕਮੇਟੀ ਮੈਂਬਰ ਹਰਮਨਪ੍ਰੀਤ ਸਿੰਘ ਝੰਡ, ਬਾਗਬਾਨੀ ਮਾਹਿਰ, ਆਮ ਤੌਰ ਤੇ ਉਹ ਵੀਡੀਓ 'ਚ ਹੁੰਦਾ ਨਹੀਂਗਾ। ਅੱਜ ਅਸੀਂ ਵੇਰਕਾ ਬਾਈਪਾਸ ਤੇ ਸਾਡੇ ਗਰੁੱਪ ਦੇ ਜੁਆਇੰਟ ਸਕੱਤਰ ਸਰਦਾਰ ਨਵਤੇਜ ਸਿੰਘ ਹੁੰਦਲ, ਉਹਨਾਂ ਦਾ ਇੱਕ 5 ਏਕੜ ਦਾ ਪਲਾਟ ਆ, ਜਿਹੜਾ ਪਿਛਲੇ 7-8 ਸਾਲ ਤੋਂ ਆਰਗੈਨਿਕ ਖੇਤੀ ਦੇ ਅਧੀਨ ਆ, ਜਿੱਥੇ ਸਿਰਫ ਪਾਕਿਸਤਾਨੀ ਬਾਸਮਤੀ ਤੇ ਸੋਨਾਮਤੀ ਕਣਕ ਲਾਈ ਜਾਂਦੀ ਆ। ਅੱਜ ਉਹਨਾਂ ਦੀ ਇੱਛਾ ਮੁਤਾਬਕ ਤੇ ਸਾਡੇ ਗਰੁੱਪ ਦਾ ਜੋ ਇਹੀ ਮਿਸ਼ਨ ਆ, ਮਿਸ਼ਨ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਉਹਦੇ ਤਹਿਤ ਅਸੀਂ ਇਕੱਠੇ ਹੋਏ ਆ। ਬਹੁਤ ਸਾਰੀਆਂ ਸ਼ਖਸੀਅਤਾਂ ਸਾਡੀਆਂ, ਸਾਡੇ ਗਰੁੱਪ ਦੇ ਮੈਂਬਰ, ਸਾਡੀ ਕੋਰ ਕਮੇਟੀ ਦੇ ਮੈਂਬਰ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਵਿਗਿਆਨੀ ਸਾਰੇ ਇੱਥੇ ਆਏ ਆ। ਖਾਲਸਾ ਕਾਲਜ ਦੇ ਆ ਚੌਥੇ ਸਾਲ ਦੇ BSc agriculture ਦੇ ਸਟੂਡੈਂਟ ਸਾਡੇ ਨਾਲ ਨੇ। ਅੱਜ ਅਸੀਂ ਇੱਥੇ ਕਿਸਾਨ ਸੰਦ ਬੈਂਕ ਸਹਾਰੀ, ਇੱਥੋਂ 80 ਕਿਲੋਮੀਟਰ ਦੂਰ ਤੋਂ ਇਹ ਜਿਹੜੀ ਕੰਬਾਈਨ ਆਈ ਆ, ਇਹ ਆਈ ਆ ਸਿਰਫ ਔਰ ਸਿਰਫ ਇਹਨੂੰ ਬਾਸਮਤੀ ਨੂੰ ਕਟਾਈ ਕਰਦੇ ਸਮੇਂ ਸੋਨਾਮੋਤੀ ਕਣਕ ਦੀ ਬਿਜਾਈ ਕਰਨੀ ਆ। ਸਿਰਫ ਜ਼ਹਿਰ ਮੁਕਤ ਜਿਹੜੀਆਂ ਦਵਾਈਆਂ ਆ, ਕਾਲੀ ਚੱਕਰਾ ਐਗਨੋਰ ਦੇ ਨਾਲ ਸੋਧਿਆ ਹੋਇਆ ਬੀਜ ਜਿਹੜਾ ਆ, ਉਹ ਪਾਇਆ ਗਿਆ ਡਰਿਲ ਦੇ ਵਿੱਚ, ਕੋਈ ਖਾਦ ਨਹੀਂ ਗੀ। ਤੇ ਬੀਜ ਦੀ ਅਸੀਂ ਤੁਹਾਡੇ ਸਾਹਮਣੇ ਨਾਲ ਹੀ ਉਹ ਕੇਰਿਆ ਜਾ ਰਿਹਾ ਕਟਾਈ ਕਰਦੇ ਸਮੇਂ। ਹੁਣ ਤੁਸੀਂ ਕਹੋਗੇ ਵੀ ਇਹ ਫਿਰ ਡਾਇਆ ਤੋਂ ਬਗੈਰ ਕਿੱਦਾਂ ਗੱਲ ਚੱਲ ਜਾਣੀ ਆ? ਪਹਿਲੀ ਗੱਲ ਤੇ ਇਸ ਜ਼ਮੀਨ ਦਾ ਜੈਵਿਕ ਮਾਦਾ ਇੰਨਾ ਮਜ਼ਬੂਤ ਹੋ ਚੁੱਕਾ ਆ, ਤੁਸੀਂ ਆਹ ਬਾਸਮਤੀ ਵੇਖੋ, ਇਹ ਉਹੀ ਬਾਸਮਤੀ ਆ ਜਿੱਥੇ ਅਸੀਂ 15 ਦਿਨ ਪਹਿਲਾਂ ਦੋ ਵਾਰੀ ਇਹਦੇ ਉੱਤੇ ਆਪਾਂ ਡਰੋਨ ਦੇ ਨਾਲ ਸਪਰੇਅ ਕੀਤੀ ਆ। ਜਿਹੜੀ ਮਾਝੇ ਦੇ ਵਿੱਚ ਡਰੋਨ ਟੈਕਨੋਲੋਜੀ ਆ, ਉਹ ਵੀ ਇੱਥੇ ਇੰਟਰੋਡਿਊਸ ਕੀਤੀ ਗਈ ਸੀ। ਉਹ ਹਰਮਨਪ੍ਰੀਤ ਜਿਹੜਾ ਕੈਮਰੇ ਦੇ ਪਿੱਛੇ ਆ, ਉਹਦੇ ਕੋਲ ਤਿੰਨ ਡਰੋਨ ਨੇ। ਤੇ ਅੱਜ ਇਹਦੇ ਤੋਂ ਬਾਅਦ ਖਾਦ ਦੀ ਜਗ੍ਹਾ ਕਾਲੀ ਚੱਕਰਾ ਹੀ ਪਾਉਣੀ ਆ। ਸੋ ਅੱਜ ਜਿਹੜੀ ਸਾਡੀ ਕੰਬਾਈਨ ਆ, ਤੁਹਾਨੂੰ ਇਹਨੂੰ ਕਲੋਜ਼ਲੀ ਦੱਸਦੇ ਆ। ਇਹਨੂੰ ਕਹਿੰਦੇ ਆ PAU triple seeding ਵਿਧੀ, ਜਿਹਦੇ ਤਹਿਤ ਫਸਲ ਦੀ ਕਟਾਈ, ਨਾਲ ਹੀ ਬਿਜਾਈ ਤੇ ਨਾਲ ਹੀ ਪਿੱਛੇ ਮਲਚਿੰਗ ਹੋ ਰਹੀ ਆ।
ਅੱਜ ਸਾਡੇ ਵਿੱਚ ਸਾਡੇ ਕੋਰ ਕਮੇਟੀ ਮੈਂਬਰ ਸਰਦਾਰ ਬਲਦੇਵ ਸਿੰਘ ਬਾਜਵਾ, SE ਮੰਡੀ ਬੋਰਡ, ਨਾਲ ਡਾਕਟਰ ਗੁਰਇਕਬਾਲ ਸਿੰਘ ਕਾਹਲੋਂ, ਪ੍ਰਸਿੱਧ ਗੰਨਾ ਵਿਗਿਆਨੀ, KVK Amritsar ਦੇ ਡਿਪਟੀ ਡਾਇਰੈਕਟਰ ਡਾਕਟਰ ਬਿਕਰਮਜੀਤ ਸਿੰਘ ਗਿੱਲ ਤੇ ਪ੍ਰਸਾਰ ਸੇਵਾ ਦੇ ਵਿੱਚ ਮਾਹਿਰ ਡਾਕਟਰ ਰਮਿੰਦਰਜੀਤ ਕੌਰ ਹੁੰਦਲ, ਉਹ ਸਾਰੇ ਮੌਜੂਦ ਨੇ ਔਰ ਤੁਹਾਨੂੰ ਨਾਲੋਂ ਨਾਲ ਦਿਖਾਇਆ ਜਾ ਰਿਹਾ। ਦੇਖੋ ਦਾਣੇ ਕਿਰ ਰਹੇ, ਅੱਗੇ ਕਟਾਈ ਹੋ ਰਹੀ ਆ ਤੇ ਦਾਣੇ ਕਿਰ ਰਹੇ ਆ ਤੇ ਪਿੱਛੇ ਹੋ ਰਹੀ ਆ ਮਲਚ। ਆਹ ਦੇਖੋ, ਜਿੰਨਾ ਕੁ ਪਰਾਲੀ ਚਾਹੀਦੀ ਆ ਉੱਤੇ ਮਲਚ ਕਰਨੀ, ਯਾਨੀ ਕਿ ਬੀ ਨੂੰ ਢੱਕ ਰਹੀ ਆ ਮਲਚ, ਮਲਚਿੰਗ ਹੋ ਰਹੀ ਆ। ਔਰ ਇਹਨੂੰ ਲੋੜ ਅਨੁਸਾਰ ਬਲੇਡ ਨੂੰ ਥੱਲੇ ਰੱਖਿਆ ਜਾ ਸਕਦਾ, ਉੱਚਾ ਚੁੱਕਿਆ ਜਾ ਸਕਦਾ, ਜਿੰਨੀ ਕੁ ਪਰਾਲੀ ਨਾਲ ਮਲਚ ਕਰਨੀ ਹੋਵੇ। ਅਸੀਂ ਸਿਰਫ ਸਾਡਾ ਮੇਨ ਮੁੱਦਾ ਹੈਗਾ ਆ ਬੀ ਨੂੰ ਢੱਕਣ ਦਾ। ਸੋ ਦੇਖੋ ਕਿੱਡੀ ਸ਼ਾਨਦਾਰ ਤਰੀਕੇ ਨਾਲ ਮਲਚਿੰਗ ਹੋ ਰਹੀ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, 000 ਸੀਡਿੰਗ ਤਕਨੀਕ। ਤਿੰਨ ਜ਼ੀਰੋਆਂ ਦਾ ਮਤਲਬ ਆ ਵੀ ਇੱਕੋ ਦਿਨ ਦੇ ਵਿੱਚ ਹੀ ਕਟਾਈ, ਬਿਜਾਈ ਤੇ ਮਲਚਿੰਗ। ਇਹ ਤੋਂ ਬਾਅਦ ਇਹਨੂੰ ਬਸ ਹਲਕਾ ਪਾਣੀ ਲਾਉਣਾ ਆ ਤੇ ਫਾਰਮਰ ਵਿਹਲਾ।
ਕਰਨੀ ਪੈ ਰਹੀ ਹੈ। ਤੇ ਮਾੜੀ ਮੋਟੀ ਰਹਿਣ ਮੇਰੀ ਤਾਂ।